ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਅੱਜ ਗੱਲਬਾਤ ਕਰਾਂਗੇ ਕਿ ਕਿਹੜੀਆਂ ਕਣਕਾਂ ਨੂੰ ਕਿਸ ਟਾਈਮ ਤੱਕ ਆਪਾਂ ਲਾ ਸਕਦੇ ਹਾਂ, ਕਿਉਂਕਿ ਸਾਡੇ ਕਿਸਾਨ ਵੀਰ ਬਹੁਤ ਡਰੇ ਹੋਏ ਨੇ। ਜਿਨ੍ਹਾਂ ਕਿਸਾਨ ਵੀਰਾਂ ਦੀ ਵਾਤਰ ਬਹੁਤ ਸੁੱਕਾ ਸੀ ਔਰ ਰੌਣੀ ਦੁਬਾਰੇ ਕਰਨੀ ਪੈ ਗਈ, ਉਹ ਸੋਚ ਰਹੇ ਨੇ ਕਿ ਕਿਹੜੀਆਂ ਕਣਕਾਂ ਦੀ ਬਿਜਾਈ ਆਪਾਂ ਹੁਣ ਕਰ ਸਕਦੇ ਹਾਂ। ਤਾਂ ਸਭ ਤੋਂ ਪਹਿਲੇ ਨੰਬਰ 'ਤੇ ਗੱਲ ਕਰਾਂਗੇ HD 3386। HD 3386 Pusa ਸੰਸਥਾਨ ਨਵੀਂ ਦਿੱਲੀ ਨੇ ਇਸ ਕਿਸਮ ਨੂੰ ਤਿਆਰ ਕੀਤਾ ਹੈ। ਇਸ ਕਿਸਮ ਦੀ ਬਿਜਾਈ ਆਪਾਂ 25 ਨਵੰਬਰ ਤੱਕ ਕਰ ਸਕਦੇ ਹਾਂ। 25 ਨਵੰਬਰ ਤੱਕ ਇਸ ਕਣਕ ਨੂੰ ਬਿਲਕੁਲ ਵੀ ਆਪਾਂ ਇਹ ਨਹੀਂ ਕਹਿ ਸਕਦੇ ਕਿ ਇਹ ਕਣਕ ਲੇਟ ਹੋ ਚੁੱਕੀ ਹੈ, ਕਿਉਂਕਿ ਇਸ ਦੀ ਜਿਹੜੀ ਬਿਜਾਈ ਦਾ ਸਮਾਂ ਹੈ ਉਹ 1 ਨਵੰਬਰ ਤੋਂ ਲੈ ਕੇ 25 ਨਵੰਬਰ ਤੱਕ ਹੈ। ਤਾਂ 25 ਨਵੰਬਰ ਤੱਕ ਇਸ ਦੀ ਆਪਾਂ ਬਿਜਾਈ ਕਰ ਸਕਦੇ ਹਾਂ। ਨੰਬਰ 2 'ਤੇ ਆਉਂਦੀ ਹੈ DBW 327। ਕਿਸਾਨ ਵੀਰੋ, DBW 327 ਦੀ ਬਿਜਾਈ ਆਪਾਂ ਅਗੇਤੀ ਵੀ ਕਰ ਸਕਦੇ ਹਾਂ ਔਰ ਪਛੇਤੀ ਵੀ ਕਰ ਸਕਦੇ ਹਾਂ। ਇਸ ਦੀ ਬਿਜਾਈ ਆਪਾਂ 22-23 ਨਵੰਬਰ ਤੱਕ ਕਰ ਸਕਦੇ ਹਾਂ। ਔਰ ਉਸ ਤੋਂ ਬਾਅਦ ਆਉਂਦੀ ਹੈ ਜੀ PBW 826। Punjab agriculture university Ludhiana ਵੱਲੋਂ ਇਸ ਕਿਸਮ ਨੂੰ ਤਿਆਰ ਕੀਤਾ ਗਿਆ। ਇਸ ਕਿਸਮ ਦੀ ਬਿਜਾਈ ਵੀ ਆਪਾਂ ਪੂਰਾ ਨਵੰਬਰ ਦਾ ਮਹੀਨਾ ਆਪਾਂ ਕਰ ਸਕਦੇ ਹਾਂ। ਉਸ ਤੋਂ ਬਾਅਦ ਆਉਂਦੀ ਹੈ ਜੀ ਪੂਸਾ ਸੰਸਥਾਨ ਦੀ ਇੱਕ ਹੋਰ ਕਿਸਮ HD 2851। ਇਸ ਕਿਸਮ ਦੀ ਬਿਜਾਈ ਵੀ ਆਪਾਂ ਆਪਣੇ ਖੇਤਾਂ ਦੇ ਵਿੱਚ ਪੂਰਾ ਦਸੰਬਰ ਦਾ ਮਹੀਨਾ ਕਰ ਸਕਦੇ ਹਾਂ, ਜੋ ਕਿ ਬਿਲਕੁਲ ਆਪਾਂ ਇਸ ਨੂੰ ਇਹ ਨਹੀਂ ਕਹਿ ਸਕਦੇ ਕਿ ਇਹ ਲੇਟ ਹੋ ਚੁੱਕੀ ਹੈ, ਕਿਉਂਕਿ ਦਸੰਬਰ ਤੱਕ ਇਸ ਦੀ ਬਿਜਾਈ ਹੁੰਦੀ ਰਹਿੰਦੀ ਹੈ ਔਰ ਬਹੁਤ ਸੋਹਣਾ ਝਾੜ ਦਿੰਦੀ ਹੈ। ਜਿਹੜੀ ਵਰਾਇਟੀ ਪਿੱਛੇ ਜਾ ਕੇ ਗਰਮੀ ਨੂੰ ਸਹਿਣ ਕਰਨ ਦੀ ਤਾਕਤ ਰੱਖਦੀ ਹੈ, ਉਹੀ ਵਰਾਇਟੀ ਨੂੰ ਹੁਣ ਲਾਉਣ ਦਾ ਫਾਇਦਾ ਹੈ। ਇਹ ਜਿਹੜੀਆਂ ਚਾਰ ਵਰਾਇਟੀਆਂ ਨੇ, ਇਹਨਾਂ ਨੂੰ ਹੀ ਇਸ ਕਰਕੇ ਆਪਾਂ ਆਪਣੇ ਖੇਤਾਂ ਦੇ ਵਿੱਚ ਲਾ ਸਕਦੇ ਹਾਂ, ਕਿਉਂਕਿ ਇਹ ਪਿੱਛੇ ਜਿਹੜੀ ਮਾਰਚ ਅਪ੍ਰੈਲ ਦੇ ਵਿੱਚ ਜ਼ਿਆਦਾ ਗਰਮੀ ਪੈਂਦੀ ਹੈ, ਉਸ ਗਰਮੀ ਨੂੰ ਸਹਿਣ ਕਰਨ ਦੀ ਇਹ ਪੂਰੀ ਤਾਕਤ ਰੱਖਦੀ ਹੈ। ਠੀਕ ਹੈ ਕਿਸਾਨ ਵੀਰੋ, ਕਿਸੇ ਵੀ ਕਿਸਾਨ ਵੀਰ ਨੂੰ ਇਸ ਦਾ ਬੀਜ ਚਾਹੀਦਾ ਹੋਵੇ, ਸਕਰੀਨ ਉੱਪਰ ਦਿੱਤੇ ਨੰਬਰ 'ਤੇ ਸੰਪਰਕ ਕਰ ਸਕਦਾ। ਧੰਨਵਾਦ ਜੀ।